ਮੇਰਾ ਨਾਮ ਕੇਵਲ ਸਿੰਘ ਜੀ ਜਵੰਦਾ, ਜਨਰਲ ਸਕੱਤਰ ਬਲਾਕ ਸੁਨਾਮ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਇਹ ਟ੍ਰੇਨਾਂ ਦੇਖੋ ਜੀ, ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸਰਕਾਰ ਵੱਲੋਂ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਵਿੱਚ, ਉਹਨਾਂ ਨੂੰ ਨਾ ਲਾਗੂ ਕਰਨਾ। ਅਸੀਂ ਪਿਛਲੇ ਤੇਰਾਂ ਫਰਵਰੀ ਤੋਂ ਤਿੰਨ ਵੱਖ-ਵੱਖ ਬਾਰਡਰਾਂ ਤੇ ਬੈਠੇ ਹਾਂ, ਸਾਨੂੰ ਰਾਜਧਾਨੀ ਤੋਂ ਜਾਣ ਤੋਂ ਰੋਕਿਆ ਜਾ ਰਿਹਾ। ਸਾਰਾ ਡੱਲੇਵਾਲ ਸਾਹਿਬ ਸਾਡੇ ਮਰਨ ਵਰਤ ਤੇ ਬੈਠੇ ਨੇ, ਉਹਦੇ ਮੁਤਾਬਕ ਸਾਡਾ ਇਹ ਐਕਸ਼ਨ ਹੈ। ਅਸੀਂ ਉਹਦੇ ਮੁਤਾਬਕ ਇਹ ਟ੍ਰੇਨਾਂ ਰੋਕੀਆਂ ਨੇ। ਜੇ ਸਰਕਾਰ ਨਹੀਂ ਹਲੇ ਵੀ ਹੋਊਗੀ ਤਾਂ ਅਸੀਂ ਜੋ ਸਾਡੇ ਮੋਰਚੇ ਦਾ ਇਦੋਂ ਤਕੜਾ ਐਕਸ਼ਨ ਹੋਊਗਾ, ਉਹ ਵੀ ਲਵਾਂਗੇ। ਦੇਖੋ ਜੀ, ਉਹ ਪਰਖ ਕੇ ਦੇਖਦੀ ਹੈ ਵੀ ਇਹ ਕੀ ਕਰ ਸਕਦੇ ਨੇ, ਪਰ ਅਸੀਂ ਇੱਕ ਗੱਲ ਕਹਿੰਦੇ ਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਨੇ। ਡੱਲੇਵਾਲ ਸਾਹਿਬ ਪੰਜ ਦਿਨ ਨਹੀਂ ਕੋਈ ਕੱਟ ਸਕਦਾ ਜਿੱਥੇ ਇੱਕੀਵੇਂ ਦਿਨ ਚ ਪਹੁੰਚ ਗਏ ਬਾਈਵੇਂ ਚ। ਉਹਨਾਂ ਮਹਾਰਾਜ ਗੁਰੂ ਮਹਾਰਾਜ ਦਾ ਥਾਪੜਾ ਹੈ। ਐਸੇ ਤਰ੍ਹਾਂ ਨਹੀਂ ਡੱਲੇਵਾਲ ਸਾਹਿਬ ਮਰਦੇ। ਜੇ ਡੱਲੇਵਾਲ ਸਾਹਿਬ ਦੀ ਸ਼ਹੀਦੀ ਹੋ ਜਾਂਦੀ ਹੈ ਤਾਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ, ਹਜ਼ਾਰਾਂ ਡੱਲੇਵਾਲ ਸਾਹਿਬ ਪੈਦਾ ਹੋਣਗੇ ਉਹਨਾਂ ਦੇ ਇੱਕ ਦੇ ਖੂਨ ਦੇ ਕਤਰੇ ਡੁੱਲਣ ਨਾਲ, ਤਾਂ ਉਹਨੂੰ ਸਾਹਮਣਾ ਔਖਾ ਹੋ ਜਾਊਗਾ।
ਕਸ਼ਮੀਰ ਸਿੰਘ ਕਾਕੜਾ, ਜ਼ਿਲ੍ਹਾ ਖਜ਼ਾਨਚੀ ਸਿੱਧੂਪੁਰ। ਅੱਜ ਅਸੀਂ ਜੋ ਸਾਡਾ ਪ੍ਰਧਾਨ JagjitSinghDallewal ਨੂੰ ਬਾਈ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠਿਆਂ ਨੂੰ, ਮਰਨ ਵਰਤ ਤੇ ਬੈਠਿਆਂ ਨੂੰ, ਉਹਦੇ ਸਬੰਧ ਦੇ ਵਿੱਚ ਸਾਰੇ ਭਾਰਤ ਦੇ ਵਿੱਚ, Punjab ਦੇ ਵਿੱਚ ਗੱਡੀਆਂ ਰੇਲਾਂ ਰੋਕ ਰਹੇ ਹਾਂ। ਕਾਰਨ ਕੀ ਹੈ ਵੀ ਇੰਨੇ ਦਿਨ ਉਹਨੂੰ ਭੁੱਖ ਹੜਤਾਲ 'ਤੇ ਬੈਠਿਆਂ ਨੂੰ ਹੋ ਗਏ, ਮਰਨ ਵਰਤ ਤੇ ਬੈਠੇ ਨੂੰ ਹੋ ਗਏ, ਕਿਸੇ ਵੀ Punjab ਸਰਕਾਰ ਜਾਂ ਸੈਂਟਰ ਸਰਕਾਰ ਨੇ ਕੋਈ ਗੱਲ ਕਰਨ ਦੀ ਯਤਨ ਨਹੀਂ ਕਰਿਆ। ਜਦੋਂ ਕਿ ਅਸੀਂ ਪਹਿਲਾਂ ਸਮੇਂ-ਸਮੇਂ ਤੇ ਮੰਗ ਪੱਤਰ ਦਿੱਤੇ, ਰੇਲਾਂ ਰੋਕੀਆਂ, ਦਿੱਲੀ ਧਰਨਾ ਲਾਇਆ, ਉੱਥੇ ਸੈਂਟਰ ਸਰਕਾਰ ਨੇ ਲਿਖਤੀ ਰੂਪ ਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ। ਪਰ ਦੁੱਖ ਦੀ ਗੱਲ ਹੈ, ਐਡੇ ਵੱਡੇ ਅਹੁਦਿਆਂ ਤੇ ਹੁੰਦੇ ਹੋਏ ਸਾਡੇ ਲੀਡਰ ਕਿਉਂ ਮੁੱਕਰ ਜਾਂਦੇ ਨੇ? ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਮੰਗ ਕੀ ਹੈ? ਐਮ ਐਸ ਪੀ ਵੀ, ਜਿਵੇਂ ਕਿ ਸਾਰੇ ਵਰਗਾਂ ਨੂੰ ਜਿਹੜੀ ਉਹਨਾਂ ਦੀ ਮਜ਼ਦੂਰੀ ਹੈ, ਮੁਲਾਜ਼ਮ ਦੀ ਤਨਖਾਹ ਹੈ, ਸੂਚਕਾਂਕ ਦੇ ਨਾਲ ਵਧ- ਵਧਾਈ ਜਾਂਦੀ ਹੈ। ਪਰ ਕਿਸਾਨਾਂ ਨੂੰ ਕਿੰਨਾ ਸਮਾਂ ਹੋ ਗਿਆ, ਇਹਨਾਂ ਦੀਆਂ ਫਸਲਾਂ ਦੇ ਜਿਹੜੇ ਰੇਟ ਨੇ ਉਸ ਮਿਕਦਾਰ ਨਾਲ ਨਹੀਂ ਵਧ ਰਹੇ, ਜਿਸ ਦੇ ਰੋਸ ਵਜੋਂ ਅੱਜ Punjab ਵਿੱਚ ਤੇ ਸੈਂਟਰ ਸਰਕਾਰ ਦੇ ਸਾਰੇ ਸਟੇਸ਼ਨਾਂ ਤੇ ਗੱਡੀਆਂ ਰੋਕੀਆਂ ਜਾ ਰਹੀਆਂ ਨੇ ਤੇ ਡੱਲੇਵਾਲ ਦੀ ਹਮਾਇਤ ਦੇ ਵਿੱਚ ਇਹ ਧਰਨੇ ਲਾਏ ਜਾ ਰਹੇ ਹਨ।
ਮੇਰਾ ਨਾਮ ਕੇਵਲ ਸਿੰਘ ਜੀ ਜਵੰਦਾ, ਜਨਰਲ ਸਕੱਤਰ ਬਲਾਕ ਸੁਨਾਮ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਇਹ ਟ੍ਰੇਨਾਂ ਦੇਖੋ ਜੀ, ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸਰਕਾਰ ਵੱਲੋਂ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਵਿੱਚ, ਉਹਨਾਂ ਨੂੰ ਨਾ ਲਾਗੂ ਕਰਨਾ। ਅਸੀਂ ਪਿਛਲੇ ਤੇਰਾਂ ਫਰਵਰੀ ਤੋਂ ਤਿੰਨ ਵੱਖ-ਵੱਖ ਬਾਰਡਰਾਂ ਤੇ ਬੈਠੇ ਹਾਂ, ਸਾਨੂੰ ਰਾਜਧਾਨੀ ਤੋਂ ਜਾਣ ਤੋਂ ਰੋਕਿਆ ਜਾ ਰਿਹਾ। ਸਾਰਾ ਡੱਲੇਵਾਲ ਸਾਹਿਬ ਸਾਡੇ ਮਰਨ ਵਰਤ ਤੇ ਬੈਠੇ ਨੇ, ਉਹਦੇ ਮੁਤਾਬਕ ਸਾਡਾ ਇਹ ਐਕਸ਼ਨ ਹੈ। ਅਸੀਂ ਉਹਦੇ ਮੁਤਾਬਕ ਇਹ ਟ੍ਰੇਨਾਂ ਰੋਕੀਆਂ ਨੇ। ਜੇ ਸਰਕਾਰ ਨਹੀਂ ਹਲੇ ਵੀ ਹੋਊਗੀ ਤਾਂ ਅਸੀਂ ਜੋ ਸਾਡੇ ਮੋਰਚੇ ਦਾ ਇਦੋਂ ਤਕੜਾ ਐਕਸ਼ਨ ਹੋਊਗਾ, ਉਹ ਵੀ ਲਵਾਂਗੇ। ਦੇਖੋ ਜੀ, ਉਹ ਪਰਖ ਕੇ ਦੇਖਦੀ ਹੈ ਵੀ ਇਹ ਕੀ ਕਰ ਸਕਦੇ ਨੇ, ਪਰ ਅਸੀਂ ਇੱਕ ਗੱਲ ਕਹਿੰਦੇ ਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਨੇ। ਡੱਲੇਵਾਲ ਸਾਹਿਬ ਪੰਜ ਦਿਨ ਨਹੀਂ ਕੋਈ ਕੱਟ ਸਕਦਾ ਜਿੱਥੇ ਇੱਕੀਵੇਂ ਦਿਨ ਚ ਪਹੁੰਚ ਗਏ ਬਾਈਵੇਂ ਚ। ਉਹਨਾਂ ਮਹਾਰਾਜ ਗੁਰੂ ਮਹਾਰਾਜ ਦਾ ਥਾਪੜਾ ਹੈ। ਐਸੇ ਤਰ੍ਹਾਂ ਨਹੀਂ ਡੱਲੇਵਾਲ ਸਾਹਿਬ ਮਰਦੇ। ਜੇ ਡੱਲੇਵਾਲ ਸਾਹਿਬ ਦੀ ਸ਼ਹੀਦੀ ਹੋ ਜਾਂਦੀ ਹੈ ਤਾਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ, ਹਜ਼ਾਰਾਂ ਡੱਲੇਵਾਲ ਸਾਹਿਬ ਪੈਦਾ ਹੋਣਗੇ ਉਹਨਾਂ ਦੇ ਇੱਕ ਦੇ ਖੂਨ ਦੇ ਕਤਰੇ ਡੁੱਲਣ ਨਾਲ, ਤਾਂ ਉਹਨੂੰ ਸਾਹਮਣਾ ਔਖਾ ਹੋ ਜਾਊਗਾ।